ਨਾ ਵਿਆਹੀ ਤਾਂ ਵਿਚਾਰੀ ਉਹ ਵੀ ਜਾਊਗੀ,
ਹਾਏ, ਇਹ ਤਾਂ ਗੱਲ।
ਵਿਆਹ ਦਾ ਰਾਜੂ
ਪਰ ਖੂਬਸੂਰਤੀ ਦਾ ਮੁੱਲ ਪੈ ਜਾਂਦਾ।
ਕਿਸੇ ਦਾ ਜਾ ਕੇ ਘਰ ਵਸਾ ਦੂਗੀ।
ਰਾਜੂ ਰਾਜੂ ਮੈਂ ਕੀ ਕਹਿੰਦਾ, ਇੱਕ ਗੱਲ ਸੁਣੀ ਮੇਰੀ ਵੀ, ਮੇਰੇ ਮੇਰੇ ਜਿੰਨਾ ਕੁ ਮੇਰਾ ਤਜਰਬਾ ਹੈ, ਨੌ ਦੇਖਣ ਜਾਂਦੇ ਪਤਾ ਕੀ ਹੈ, ਸੋਹਣੀ ਹੋਵੇ, ਕੰਮ ਕਾਰ ਆਉਂਦਾ ਹੋਵੇ।
ਖੂਬਸੂਰਤੀ ਦਾ ਮੁੱਲ ਪੈ ਜਾਂਦਾ।
ਜੇ ਸੋਹਣੀ ਚ ਚੱਜੇ ਨਾ ਹੋਵੇ ਕੀ ਕਰੇਗਾ ਸੋਹਣੀ ਨੂੰ?
ਉਹੀ ਤਾਂ ਗੱਲ ਹੈ ਫਿਰ ਹੁਣ ਇਹ 'ਚ ਚੱਜ ਵੀ ਹੈ, ਸਾਰਾ ਕੁਝ ਹੈ।
ਸੋਹਣੀਆਂ ਕੰਮ ਵੀ ਨਹੀਂ ਕਰਦੀਆਂ, ਉਹਨਾਂ ਦਾ ਨੌਕਰ ਮੂਹਰੇ ਤੈਨੂੰ ਹੋਣਾ ਪਊ।
ਦੱਸ ਤੂੰ ਦੱਸ ਇਹਦਾ ਕੋਈ ਗੱਲ ਨੀ। ਇਹ ਵੀ ਗੱਲ ਇਹ ਵੀ ਗੱਲ ਤੇਰੀ ਸਹੀ।
ਹੈ ਅੱਜ ਕੱਲ ਨਾ ਤੂੰ ਕੁੱਟ ਸਕਦਾ, ਉਹਦੀ ਛੱਡ ਕੇ ਪਾਰ ਜਾਊਗੀ ਤੈਨੂੰ।
ਲਾ ਉਹ ਲੈ ਅੱਜ ਕੱਲ ਤਾਂ ਖਾਲੀ ਅੱਜ
ਤੂੰ ਤੱਤਾ ਤਾਜ਼ਾ ਅੱਜ ਵਿਆਹ ਕਰਾ ਲੈ, ਉਹਦੀ ਕਹਦੂਗੀ ਮੈਂ ਤੇਰੀ ਕੀ ਲੱਗਦੀ ਆ, ਜਾਂ ਭੱਜਾ।
ਗੱਲ ਸਹੀ ਹੈ।
ਹੁਣ ਨਾ ਤਬਾਰ ਕਰੀ।
ਨਾ ਅਸੀਂ ਭਲੇ ਟਾਈਮਾਂ 'ਚ ਤਾਂ ਹੀ ਕਰਾ ਲਿਆ ਥਾ।
ਹਾਂ, ਅਸੀਂ ਵੀ ਭਲੇ ਟਾਈਮਾਂ 'ਚ ਕਰਾ ਕਰੂ ਕੇ ਵਿਚਾਰੀਆਂ ਮਰ ਖੱਪ ਗਈਆਂ ਬੁੜੀਆਂ ਹੋ ਕੇ।
ਹੁਕਮ ਕਰ।
ਹੁਕਮੇ ਹੁਕਮ ਹੈ, ਰੁਪਈਆ ਦੇ ਦਾਂਗੇ ਅਠਾਰਾਂ ਹਜ਼ਾਰ ਦੇਣੀ ਹੈ।
ਅਠਾਰਾਂ ਦੀ ਅਠਾਰਾਂ ਲੈ ਜਾ।
ਨਹੀਂ ਜਾਇਜ਼ ਮੁੱਲ ਲਾਇਆ ਯਾਰ, ਲਿੱਸੀ ਹੈ।
ਆਓ ਜੀ ਆਓ।
ਦੰਦ ਪੱਟ ਕੇ ਦੇਖ, ਦੇਖ ਪਤਾ ਲੱਗੂਗਾ।
ਦੰਦ ਦੇਖ ਲੈ ਬਸ, ਦੇਖ ਲੈ, ਨਵਾਂ ਪਤੇ ਲੱਗ ਗਏ।
ਉਹ ਮੌਲਵੀ ਦੇ ਕੀ ਗੱਲ ਹੋ ਗਈ?
ਪਹਿਲੇ ਸੂਏ ਸੋਣਾ ਹੈ, ਚੌਕੀ ਹੈ।
ਤੂੰ ਦੱਸ ਦੇ, ਦਿਖਾ, ਤੂੰ ਦਿਖਾ ਦੇ ਦੰਦ, ਤੂੰ ਦਿਖਾ ਦੇ ਦੰਦ।
ਅਠਾਈ ਹਜ਼ਾਰ ਰੁਪਏ ਕਿਹਾ ਮੈਂ, ਮੈਂ ਮੁੱਲ ਦਾ ਕੀਤਾ ਹੀ ਨਹੀਂ ਮੈਨੇ। ਮੈਂ ਦਿਖਾ ਦੇਣਾ ਇਹ ਚ ਕੀ ਹੈ।
ਆਹ ਦਿਖਾ ਦੇ, ਤੂੰ ਦਿਖਾ ਦੇ, ਤੇਰੇ ਕਿਹੜਾ ਮਹਿੰਦੀ ਲੱਗੀ ਆ?
ਆਪਦੇ ਦਿਖਾਵੇ ਜਾਂ ਬੱਕਰੀ ਦੇ ਲਗਾਈ ਇੱਧਰ।
ਲੈ ਦੇਖ, ਲੈ ਦੇਖ। ਲਓ ਜੀ, ਚਾਰ ਦੰਦ ਹੈ ਵੀਰੇ, ਪਹਿਲੇ ਸੂਏ ਸੋਣਾ ਪਟਨੇ ਦਾ ਸਭ ਬੰਨਾ ਹੈ ਪਟਨੇ।
ਚਾਰੇ। ਕਿਉਂ ਬਈ ਪਸੰਦ ਹੈ? ਹੈਂ, ਮੈਂ ਤਾਂ ਅਠਾਰਾਂ ਲਾਤਾ ਫਿਰ, ਹੁਣ ਦੱਸੋ ਕੀ।
ਆਏ ਤਾਂ ਚਾਹੇ ਵੀਰੇ ਪੰਦਰਾਂ ਲਾ, ਕਿਉਂ ਜੀ?
ਆ ਜਾਓ ਜੀ, ਆ ਜਾਓ।
ਸਹੀ ਬਾਤ ਹੈ ਨਾ?
ਖੋਲ ਕੇ ਦਿਖਾ ਦੇ ਲੈ।
ਖੋਲੋ ਐ ਨਹੀਂ
ਹੈਂ ਜੀ,
ਜੋੜੀ ਪਾਉਣੀ ਆ, ਲੋਹੀ ਫੜੀ ਹੈ ਇੱਕ। ਲੈ ਕੋਈ ਨਹੀਂ, ਉਹ ਵੀ ਖੁੱਲ ਜਾਊ, ਉਹ ਵੀ ਖੁੱਲ ਜੂ।
ਆਹ ਖੋਲੋ ਜੀ ਆ
ਆ ਦੇਖ, ਆਹ ਜੋੜੀ ਇੱਧਰਲੀ ਖੋਲੀ ਆ, ਆਹ ਦੂਜੇ ਸੂਏ ਆ।
ਜੋੜੀ ਪਾ ਦੇ।
ਦੇਖੋ ਜੀ।
ਲਓ, ਦੋਹਾਂ ਜਿਹੜੀ ਮਰਜ਼ੀ ਦਾ ਥਣ ਚੱਡਾ ਬਹੁਤ ਲੱਗਿਆ ਲਾ।
ਤੂੰ ਇਹਦੀ ਗੱਲ ਕਰ ਯਾਰ।
ਆ ਬੰਨੋ ਜੀ।
ਉਹ ਬਾਬਾ ਦੱਸ,
ਹਾਂਜੀ, ਹੁਕਮ ਕਰੋ।
ਬਾਬਾ
ਬਾਪਾ ਵੇ
ਬਾਬਾ ਹੀ ਹੈ, ਮੌਲਵੀ ਸਾਹਿਬ ਹੈ,
ਇਮਾਮ
ਚੱਲ ਕੋਈ ਨਾ,
ਕਲਾਮ ਰੋ।
ਸਾਹਿਬ ਕਹੋ,
ਉਹ ਚਿੱਟੇ ਆ ਗਏ ਤਾਂ
ਨਵਾਬ ਸਾਹਿਬ,
ਬਾਬਾ ਨਹੀਂ ਕਹਿਣਾ ਹੈਗਾ।
ਬਾਬਿਆਂ ਜੀ ਆ ਗਏ,
ਨਵਾਬ ਸਾਹਿਬ,
ਨਹੀਂ ਨਹੀਂ, ਮੌਲਾਨਾ ਜੀ।
ਚਿੱਟਿਆਂ ਚ ਆ ਗਏ ਤਾਂ ਬਾਬਿਆਂ ਜੀ ਆ ਗਏ।
ਦਾੜ੍ਹੀ ਰੱਖਣ ਨਾਲ ਮੌਲਵੀ ਬਣ ਜਾਂਦੇ,
ਪਠਾਨ ਸਾਹਿਬ।
ਹਾਂ
ਗਿਆਨ ਵੀ ਹੋਣਾ ਚਾਹੀਦਾ।
ਹਾਂ,
ਪਸੰਦ ਹੈ ਬਾਈ? ਹੈ ਲਿੱਸੀ ਲੁੱਸੀ ਯਾਰ, ਅਠਾਰਾਂ ਹਜ਼ਾਰ।
ਲੈ ਲੈ ਲੈ, ਇੱਧਰ ਆ ਜਾ
ਤੁਸੀਂ ਤਾਂ ਬਾਈ ਫਿਰ ਰਾਜੀ ਹੋ ਕੇ ਬੱਕਰੀ
ਬਾਈ। ਲਿੱਸੀ ਨਹੀਂ, ਪਤਾ ਕੀ ਗੱਲ ਹੈ, ਮੈਂ ਤੈਨੂੰ ਹਿਸਾਬ ਦਾ ਦੂਰ ਇੱਕ ਸੌ ਵੀਹ ਕਿਲੋਮੀਟਰ।
ਓਏ ਕਿੰਨੇ ਦੀ ਦੇਣੀ ਆ ਯਾਰ ਲਿੱਸੀ ਲੁੱਸੀ?
ਉਹ ਰਾਣਾ ਦਾ ਬਗਲ, ਤੂੰ ਰਾਹ ਦੀ ਗੱਲ ਦੇ।
ਸਤਾਈ ਦੀ ਲਾਇਆ ਜਾ,
ਪੂਰੇ ਵੀਹ ਹਜ਼ਾਰ ਦੀ ਪੱਠ ਦੇ ਦਿੰਨੇ, ਉਹਨਾਂ ਦੇ ਬਿਨਾਂ ਪੁੱਛੇ ਮੈਂ ਮੁੱਲ ਲਾਤਾ ਮੈਨੂੰ।
ਵੀਹ ਦੇ। ਨਹੀਂ ਨਹੀਂ ਨਾ, ਕੋਈ ਗੱਲ ਨਹੀਂ, ਕੋਈ ਗੱਲ ਨੀ,
ਚੱਲੀਏ ਵੀ ਫਿਰ ਹੁਣ
ਕੋਈ ਚੱਕਰ ਨੀ।
ਚੱਲੀਏ?
ਕਾਦਰ ਬਾਹਰ ਰਾਜੂ ਪੱਟ ਦੀ
ਪੱਠ ਦੀ ਕਦਰ ਪਾ, ਕੁਆਲਿਟੀ ਦੇਖ, ਮੂੰਹ ਮੱਥਾ
ਕਦਰ ਪਾਤ ਆਇਆ, ਕਦਰ ਪਾ
ਆਦਰ
ਦੇਖ।
ਕੁਆਲਟੀ।
ਤਾਂ ਅਗਲੇ ਪਾਉਣਗੇ, ਮੈਂ ਕੀ ਪਾਉਂਗਾ?
ਹੁਣ ਜੇ ਤੂੰ ਪਵਾਏਗਾ ਤਦੀ ਪਊ।
ਉਹਨਾਂ ਨੂੰ ਤਾਂ ਪਤਾ ਨਹੀਂ, ਤੈਨੂੰ ਤਾਂ ਪਤਾ।
ਦੱਸ
ਪੱਠ ਦੇ ਅੱਗੇ ਪਿੱਛੇ ਚਾਰ ਚਫੇਰੇ ਨਿਗਾਹ ਮਾਰ ਚਾਰੇ ਰੁੱਖਾਂ ਤੋਂ।
ਉਹ ਕਾਲੀ ਦਾ ਕਿੰਨਾ? ਵੀਹ ਹਜ਼ਾਰ। ਮੈਂ ਮੁੱਲ ਵੀ ਜਾਇਜ਼ ਕੀਤਾ ਹੈ, ਅਠਾਈ ਹਜ਼ਾਰ ਕੀਤਾ ਸੀ
ਵੀ ਜਾ ਪੱਕੇ ਪੈਸੇ ਲਾਓ ਤਾਊ।
ਦੱਸੋ ਜੀ,
ਵੀਰੇ। ਥਣ ਚੱਡਾ ਦੇਖ, ਉਹ ਟੇਢੇ ਮੇਢੇ ਥਣ ਚੱਡੇ ਵਾਲੀਆਂ ਨਹੀਂ ਹੈਗੀਆਂ।
ਪਰਾਂ ਨੂੰ ਤੋੜ ਕੇ ਦੇਖ ਲੈ,
ਖੋਲ ਕੇ ਦੇਖ ਵੀਰੇ, ਬਾਹਰ ਨੂੰ ਕੱਢ ਮੇਲੇ ਤੋਂ।
ਤੋਰ ਸਾਰਾ ਕੁ ਕੁਆਲਿਟੀ ਦੇਖ, ਪਹਿਲੇ ਸੂਏ ਸੂਣਾ ਪੱਠ ਨੇ,
ਇੱਧਰ ਆ ਓਏ ਮੌਲਾ, ਉੱਠ ਕਰ ਮੇਰੇ ਸਾਲਿਆ, ਰੋਜ਼ਾ ਰੱਖਿਆ। ਚੱਲ ਗਾ।
ਦੇਖ ਨਿਗਾਹ ਮਾਰ ਥਣ ਚੱਡੇ 'ਚ।
ਦੇਖੋ ਦੇਖੋ ਬਾਈ, ਬਾਹਰ ਕੱਢ ਕੇ ਦੇਖੋ ਜੀ।
ਵਹਾਂ ਨੂੰ ਲੈ ਜਾਗਾ ਲੰਬੀ।
ਪਰਾਂ ਤੋਰ ਸਾਲੇ ਤੂੰ ਗੁੰਗਾ ਜਾਂ ਨਾਲੇ ਫਿਰੀ ਜਾਂਦਾ ਐ ਜੋ ਹੋਰ ਲਾਉਂਗਾ ਘੰਟਾ।
ਮੂਤ ਲੈਣ ਦੇ ਬਾਈ।
ਦੇ ਜਣੇ ਦੇ ਜਣੇ।
ਪੰਦਰਾਂ ਦਿਨ ਲਊਗੀ ਬੋਝ ਕੇ ਕਿਰਾਂ ਜੇ ਕਿਰੇ ਠਿਕਾਣੇ ਜਾ ਕੇ ਖੜ ਜੇ, ਬੋਝ ਕੇ ਚਾੜੇ ਨੂੰ ਗੱਡੀ 'ਚ ਪਾਲੀ ਨਾ ਟੱਕਰੋਂ ਔਖੜੀਆਂ ਅਖੜੀਆਂ ਤੋਂ ਆਰਾਮ ਨਾਲ ਲੈ ਜਾਊ।
ਹਾਂ
ਫੇਰ ਨਾ ਇਹਨੂੰ ਫੇਰ ਨਾ ਇਹਨੂੰ ਲੈ ਪਰਾਲੀ ਪਾਈ ਹੋਈ ਹੋਵੇ ਥੱਲੇ
ਰੋਡ ਹਾਈਵੇ ਆਪਣਾ ਰੋਡ
ਰੋਡ ਤੀ
ਬੱਕਰੀਆਂ ਦੇ।
ਉਹ ਵੀ ਦੇਖਣਾ ਪੈਣਾ ਮੈਂ ਗੱਡੀ ਨੇ ਜਗ੍ਹਾ ਵੀ
ਠੰਡੇ ਹੋਏ ਲੱਦੋ ਨਾ ਅੱਜ ਮਾਲ, ਠੰਡੇ ਹੋਏ ਲੱਦੋ, ਧੁੱਪ ਚ ਮਾਲ ਨਾ ਲੱਦੋ, ਕਿਉਂ ਗਰਮੀ ਪੈਂਦੀ ਹੈ ਬਾਈ।
ਤਾਂ ਗੱਡੀ ਦੀ ਭਰਾ ਹੋ ਜਾਂਦੀ ਆ ਬਾਈ, ਦੇਖੋ ਗਰਮੈਸ਼ ਆ।
ਹਾਂ
ਕਿੰਨੇ ਕਿੰਨੇ ਕੁ ਪੈਸੇ?
ਹੁਣ ਪਸੰਦ ਹੈ ਕਿਵੇਂ ਹੈ? ਲੈ ਨਿਬੜ ਗਿਆ ਕੰਮ, ਇੱਕ ਚ ਨਿਬੇੜ ਦੇ, ਕਿੰਨੇ ਦੀ ਵੇਚਣੀ?
ਇੱਕ ਚ ਨਹੀਂ ਵੜਦੀ।
ਨਿਬੇੜ ਦੇ ਜੇ ਨਿਬੇੜਨੀ ਹੈ।
ਜਾਂ ਛੱਬੀ ਦੀ ਲਾਇਆ ਜਾ, ਦੋ ਹਜ਼ਾਰ ਦਾ ਤੈਨੂੰ ਛੱਡਤਾ ਜਾ। ਪੱਠ ਦੇਗਾ।
ਤੋ ਪਸੰਦ ਹੈ ਜੀ ਮਹਾਰਾਜ ਹੈ।
ਚੱਲ ਜਿੱਥੇ
ਪੱਠ ਕਾਲੀ ਹੈ, ਜੱਡ ਬਲੈਕ ਹੈ, ਵਧੀਆ।
ਪਿੰਡਾ ਪਤਲੇ ਪਿੰਡੇ ਦੀ ਹੈ, ਬਾਕੀ ਚਾਰ ਦੰਦ ਹੈ, ਪਹਿਲੇ ਸੂਏ ਸੋਹਣਾ ਹੈ।
ਖਿੱਚ ਉੱਥੇ ਗੱਡੀ ਚ ਪਾ ਦੇ ਬੱਬੂ ਦੀ ਚ ਖੜੀ ਰਹੂਗੀ, ਛਾਂ ਹੈਗੀ ਹੈ। ਹੈ ਇਹਨਾਂ ਨੂੰ ਨਹੀਂ ਪਤਾ ਕਾਸੇ ਦਾ।
ਠੀਕ ਹੈ,
ਬਸ ਹੁਣ ਇੱਕ ਚ ਨਿਬੇੜ ਕੇ ਜਾਣਾ ਤੈਨੂੰ।
ਇੱਕ ਚ ਹੀ ਨਿਬੇੜਦੀ।
ਭਰੋਸਾ ਵੀ ਵਿਸ਼ਵਾਸ ਵੀ ਹੁੰਦਾ ਕੁਛ ਅਗਲਿਆਂ ਦਾ ਵਿਸ਼ਵਾਸ।
ਮੈਂ ਕਹਿੰਦਾ ਤੂੰ ਪੱਕੇ ਲਾ ਦੇਂਗਾ, ਮੈਂ ਤੈਨੂੰ ਕਹਿੰਦਾ ਲੈ ਜਾ, ਕੱਚੇ ਲਾਏਗਾ ਜਿਹੜੀ ਤੈਨੂੰ ਮੋੜ ਦੂੰਗਾ ਭਾਈ, ਕੋਈ ਗੱਲ ਨਹੀਂ।
ਲੈ ਪੱਕ ਨਾ ਨਾ ਦਈ ਨਾ ਦਈ, ਪੱਕੇ ਪੱਕੇ ਲਾ ਕੇ ਜਾਊਂ, ਇੱਕ ਚ ਨਿਬੇੜਦਾ ਨਾ।
ਕਿਉਂ ਜੀ? ਹਾਂ ਦੱਸ।
ਵੀਹ ਹਜ਼ਾਰ ਰੁਪਇਆ ਲਾਇਆ ਤੈਨੂੰ, ਲੈ ਬਾਈ ਦੀ ਨਿਬੜ ਗਈ, ਫਿਰ ਹੁਣ ਤੇਰੀ ਮਰਜ਼ੀ ਹੈ।
ਹਾਂਜੀ। ਨਹੀਂ ਬਾਈ ਨਹੀਂ ਪੜਦੇ, ਬਾਈ ਦੀ ਨਹੀਂ ਪੜਦੇ।
ਚਲਿਏ ਜੀ
ਪੱਚੀ ਦੀ ਪਾ ਲੈ ਜਾ,
ਹੁਣ। ਓਏ ਦੱਸੋ ਕਿੱਥੇ ਦੇ ਤੁਸੀਂ, ਕਿੱਥੇ ਦੇ?
ਆਇਆ ਇੱਕ ਸੱਟ ਹੋਰ ਮਾਰ ਹੁਣ,
ਸੱਟਾਂ ਤਾਂ ਲੱਗੀਆਂ ਜਾਣਗੀਆਂ ਇਹ।
ਇੱਕ ਲਾ ਦੇ,
ਪੱਚੀ ਦੀ ਪਾ ਲੈ।
ਕਿੱਥੇ ਨੇ ਪੰਜ ਨਾਗ?
ਇੱਕ ਲਾ ਦੇ ਹੋਰ, ਆ ਜਾ ਮੰਨ ਲਾ।
ਓਏ ਉਹ ਮੰਨ ਨਹੀਂ ਰਹੇ ਬਾਪੂ,
ਹਾਂਜੀ
ਉਹ ਪ- ਫਿਰ ਮੈਂ ਵੀ ਤੈਨੂੰ ਰਾਹ ਦੇਤਾ, ਪੱਚੀ ਦੀ ਪਾ ਲੈ।
ਚੱਲ ਆ ਜਾ,
ਉਹ ਮੰਨ ਨਹੀਂ ਰਹੇ ਯਾਰ। ਹੈ ਕਿੱਥੇ? ਦੇਖ ਲਓ ਮਾੜੇ ਮੋਟੇ।
ਆ ਜਾ, ਹੁਣ ਤਾਂ ਹੋ ਗਿਆ,
ਛੱਡਤੀ ਲੈ ਲੈ
ਹੁਣ ਤਾਂ ਕਰਾਣੀ ਠੀਕ ਆ ਗੱਲ।
ਲੈ ਪਾ ਲੈ ਜਾ, ਕਹਿ ਦੇ ਪਾ ਦੇ ਜਾ,
ਛੱਡਤੀ,
ਉਹ ਚੱਲ ਪਾ ਦੇ ਯਾਰ, ਕਹਿੰਦਾ ਤੂੰ ਆ ਜਾ ਯਾਰ,
ਲੈ ਪਾ ਲੈ ਜਾ, ਲੈ ਪਾ ਲੈ।
ਪਾਓ ਬਾਈ ਦੀ ਹੈ।
ਪਾ ਜਾ।
ਆ ਜਾਓ ਯਾਰ, ਤੁਹਾਡਾ ਫਾਇਦਾ ਕਰੂੰ ਮੈਂ, ਫਾਇਦਾ ਨਹੀਂ ਕਰਦਾ।
ਫੜੋ ਯਾਰ ਬਾਈ, ਕਿਉਂ ਜਾਂਦੇ ਹੋ ਤੁਸੀਂ? ਪਹਿਲੀ ਵਾਰ ਬੰਦੇ ਆਏ ਨੇ ਯਾਰ।
ਮੈਨੂੰ ਪਤਾ ਹੁੰਦਾ ਵੀ ਉਹ ਮੰਨਦੇ ਨਹੀਂ।
ਓਏ ਮੰਨਦੇ ਨਹੀਂ, ਪਤਾ ਕੀ ਗੱਲ ਹੈ ਰਾਜੂ, ਪਤਾ ਕੀ ਗੱਲ
ਜੇ ਮੰਨਦੇ ਹੁਣ ਮੈਂ ਕੱਸਦਾ ਚੂੜੀ, ਮੈਨੂੰ ਪਤਾ ਲੱਗ ਜਾਂਦਾ ਗਾਹਕ ਦਾ, ਤੁਹਾਨੂੰ ਨਹੀਂ ਪਤਾ ਲੱਗਦਾ ਇੰਨਾ।
ਯਾਰ, ਪਤਾ ਕੀ ਗੱਲ ਹੈ, ਇਹ ਰੱਖਣ ਵਾਲੇ ਨੇ, ਵਪਾਰੀ ਨਹੀਂ ਹੈਗੇ। ਮੈਂ ਤਾਂ ਹੀ ਲੈ ਦੀ,
ਅਸੀਂ ਰਗ ਤੋਂ ਦੱਸ ਦਿੰਦੇ ਆ ਗਾਹਕ ਨੂੰ, ਇਹ ਰਗ ਤੋਂ ਵੀ ਖੜੂ ਜਾਂ
ਵੀ ਪੱਟ ਬਾਈ
ਇਹ ਮੈਨੂੰ ਵੀ ਪਤਾ ਸੀਗਾ ਵੀ ਵਪਾਰੀ
ਤਿੜਕੂ,
ਉਹ ਚੰਗੇ ਥਾਂ ਵਗ ਜੂ, ਚੰਗੀ ਸੇਵਾ
ਨਹੀਂ ਹੈਗੇ,
ਵੀ ਜਾਂ ਇਹ ਤਿੜਕੂਗਾ ਕਿ ਖੜੂ ਨਹੀਂ, ਮੇਰਾ ਤੂੰ ਦੁੱਖ ਹੀ ਨਹੀਂ ਹੈਗਾ।
ਹੋ ਜੂ।
ਮੈਨੂੰ ਵੀ ਪਤਾ ਸੀ ਵੀ ਵਪਾਰੀ ਨਹੀਂ ਹੈਗੇ, ਰੱਖਣ ਵਾਲੇ ਨੇ।
ਉਹ ਰੱਖਣਗੇ ਫਾਰਮ ਨਵਾਂ ਤਿਆਰ ਕਰਿਆ।
ਮੈਂ ਤਾਂ ਹੀ ਕਹਿੰਦਾ ਮੈਂ ਮੈਂ ਵਪਾਰੀ ਹੁੰਦਾ ਫਿਰ ਦਿੰਦਾ ਵੀ ਨਹੀਂ ਦੀ।
ਜੇ ਵਪਾਰੀ ਹੁੰਦੇ ਨਾ ਇਹ ਵੀ ਗਾਂ ਦੀ ਗਾਂ ਵੇਚਣਗੇ, ਮੈਂ ਚੂੜੀਆਂ ਕਸੀ ਜਾਂਦਾ।
ਓਏ ਉਹ ਨਹੀਂ ਗੱਲ, ਪਤਾ ਕੀ ਗੱਲ, ਚੂੜੀ ਕਸੀ ਨਹੀਂ ਆਂਦੀ, ਜਿੰਨਾਂ ਦਾ ਮਾਲ ਹੁੰਦਾ ਉਹਨਾਂ ਦੀ ਦੇਣਾ ਪੈਂਦਾ।
ਹੁਣ ਇੱਕ ਤੁਹਾਨੂੰ ਸੂਈ ਮੇਰੇ ਯਾਰ ਬੇਲੀ ਤੋਂ ਹੋਰ ਦਵਾਉਣਾ ਬੱਕਰੀ ਥੱਲੇ। ਗਰੀਬ ਆਦਮੀ ਹੈ, ਉਹਦੇ ਕੁੜੀ ਦਾ ਵਿਆਹ ਹੈ ਵਿਚਾਰੀ ਦਾ, ਉਹ ਵੀ ਤੁਹਾਡਾ ਪੁੰਨ ਹੈ। ਇਹੋ ਜਿਹੇ ਪੁੰਨ ਤੇ ਪੈਸੇ ਲੱਗ ਜਾਣਗੇ, ਤੁਹਾਡਾ ਪੈਸਾ ਪੁੰਨ ਦੇ ਸਮੇਂ ਤਾਂ ਲੱਗੇ, ਨਾਲੇ ਬੱਕਰੀ ਬਣ ਜੂ ਤੁਹਾਨੂੰ, ਨਾ ਸੱਪ ਮਰ ਜੂ ਨਾ ਸੋਟੀ ਰਹਿ ਜੂ।
ਕੋਈ ਨਹੀਂ ਕੋਈ।
ਤੇਰਾ ਜੀ ਸਹੀ।
ਕਿਉਂ ਜੀ?
ਰਾਜੂ ਆ ਚੱਲੂਗਾ ਕੱਪਣਾ ਇਹ ਵੀ।
ਅੱਜ ਕੱਲੇ ਹੀ ਉਰੇ, ਉਰੇ ਕੱਲੇ ਹੀ ਆ।
ਇੱਕ ਬੰਦੇ ਦੀ ਡਿਊਟੀ ਲਾ, ਉੱਥੇ ਲੈ ਜੂਗਾ, ਲੱਖੇ ਵਾਲੀ ਗੱਡੀ ਚਾੜ ਦੂਗਾ।
ਆ ਫੜੋ ਵੀਰੇ, ਆਹ ਫੜੋ ਜੀ ਤਾਇਆ ਜੀ।
ਨਾ ਇਹਨਾਂ ਨੂੰ ਫੜਾਈ ਬਈ।
ਠੀਕ ਹੈ ਜੀ।
ਮੈਂ ਤਾਂ ਉਹਦੇ ਮੁੱਲਾਪੁਰ ਦੀ ਮੰਡੀ ਲੁੱਟਿਆ ਗਿਆ, ਬੱਕਰੀ ਕੋਈ ਲੁੱਟ ਕੇ ਲੈ ਜੂ।
ਓਏ ਅਸੀਂ ਖੜੇ ਸੀ, ਐ ਕਿਵੇਂ ਲੁੱਟਣ ਦੇ ਦਈਏ ਤੈਨੂੰ?
ਐਂ ਕਿਵੇਂ ਲੁੱਟ ਜਾਂਦਾ ਰਾਜੂ ਯਾਰ?
ਲੁੱਟ ਕੇ ਤਾਂ ਲੈ ਗਏ,
ਕਮਾਲ ਦੀ ਗੱਲ ਆ ਯਾਰ।
ਕੋਈ ਗੱਲ ਨਹੀਂ, ਏਡਾ ਕਾ ਉਹਦੀ ਕੋਠੀ ਪੈ ਜੂ।
ਕੀ ਹੋ
ਫਿਰ ਕੀ ਹੋ ਗਿਆ? ਮੈਂ ਤਾਂ
ਫਿਰ
ਜੂ ਫਿਰ ਦੱਸ,
ਭਰਤੇ, ਮੈਂ ਤਾਂ
ਫਿਰ
ਰੌਲਾ ਤਾਂ ਇੱਥੇ ਆ ਕੇ ਮੁੱਕਦਾ।
ਭਰਤੇ, ਕੁਛ ਨਹੀਂ ਹੁੰਦਾ।
ਕੁਛ ਲੈ ਗਿਆ
ਕੁਛ ਨਹੀਂ ਹੁੰਦਾ, ਰੱਬ ਦੇ ਦੂ
ਮੈਂ ਤਾਂ ਭਰ
ਗਾਹਾਂ ਨੂੰ ਬੰਦੇ ਦਾ ਪਤਾ ਲੱਗਾ ਵੀ ਕਿੰਨੀ ਕੁ ਔਕਾਤ ਆ, ਕਿੰਨੇ ਕੁ ਪਾਣੀ ਆ।
ਬਸ। ਕਿੱਡੀ ਗਿਆ
ਆਪਾਂ ਨੇ ਪੱਲੇ, ਜੇ ਹੋਰ ਹੁੰਦਾ ਕੋਈ ਭਰ ਨਹੀਂ ਸਕਦਾ ਸੀ, ਆਪਾਂ ਭਰ ਵੀ ਕਿਤੋਂ ਧਾਰੇ ਲੈ ਸਦਾਰੇ ਮੈਂ ਚੱਕ ਤੂੰ ਤਾਂ ਲੈ।
ਓਏ ਰਾਜੂ, ਪਤਾ ਕੀ ਉਹਦੀ ਬਾਰਾਂ ਹਜ਼ਾਰ ਦੀ ਬੱਕਰੀ ਲਿਜਾ ਕੇ ਕੋਠੀ ਪੈ ਜੂ, ਕੋਠੀ ਨਹੀਂ ਪੈਣ ਲੱਗੀ ਉਹਦੀ।
ਕਿਵੇਂ ਚੱਲ ਬਸ, ਕਿੱਡੀ ਕੀ ਗੱਲ ਹੋ ਜੂ, ਕੀ ਹੋ ਜੂਗਾ? ਐ ਸਮਝ ਲੈ ਵੀ ਚਾਰ ਮੰਡੀਆਂ ਨਾ ਆਏ ਸਹੀ
ਚਲੋ ਕੁਛ ਨਹੀਂ ਹੁੰਦਾ। ਮੈਂ ਨਹੀਂ ਆਇਆ ਸੀ ਮੰਡੀਆਂ 'ਚ।
ਲੈ ਬਸ, ਕੋਈ ਗੱਲ ਨਹੀਂ,
ਬਸ।
ਅੱਜ ਚਰਨੇ ਦੇ ਦਊਂਗਾ ਵਿਚਾਰੇ ਦੇ ਇਕੱਠੇ ਕਰਕੇ।
ਉਹ ਕੋਈ ਨਹੀਂ।
ਉਹਨੇ ਕਿਹਾ ਵੀ ਮੇਰੇ ਤਾਏ ਨੂੰ ਆ ਚੱਕੋ ਪੈਸੇ, ਇਹਨੂੰ ਛੱਡੋ। ਲਓ ਜੀ, ਆ ਗਿਣ ਲਓ ਜੀ, ਗਿਣ ਲਓ ਬਸ ਬਾਈ ਹਜ਼ਾਰ ਹੀ ਹੋਣਾ, ਗਿਣ ਲਓ।
ਆ ਫੜੋ ਗਿਆ ਜੀ। ਚੱਲ ਬਈ।
ਉਹ ਲਿਖਾਈ ਕਰਾਓ ਜੀ ਆ ਪਰਚੀ ਲੈ। ਓਏ ਉੱਥੇ ਇੱਕ ਜਣਾ ਉਹਦੀ ਬੱਬੂ ਦੀ ਗੱਡੀ ਲੈ ਬੰਨਿਓ ਉਹਨੂੰ, ਜੈ ਉਹਦੀ ਡਿਊਟੀ ਲਾਇਓ ਵੀ ਬੱਕਰੀ ਸਾਮੀ ਤੂੰ ਕਿਤੇ ਮਾਰੇ ਕੋਈ ਬੱਕਰੀ ਨੂੰ ਗੱਬਣ ਨੂੰ।
ਲਿਖਾਈ ਕਰਾ ਦੋ ਰਾਜੂ।
ਆ ਲਵੇ ਦੂਰ ਬੰਨੇ ਬਾਈ ਮੜੀ।
ਪਰਚੀ ਕਰਾਵਾਂਗੇ, ਪਰਚੀਆਂ ਸਾਂਭ ਕੇ ਰੱਖਣੀਆਂ ਨੇ ਸਾਰੀਆਂ।
ਪਰਚੀ ਕਰਾ ਕੇ ਦੇ ਦਿੰਦੇ ਆ, ਨਾਮ ਦੱਸ ਦੋ, ਨਾਮ ਦੱਸ ਦੋ, ਕੀ ਨਾਮ ਦੀ ਕਰਾਉਣੀ ਆ ਪਰਚੀ?
ਹੈ ਕਿੰਨੇ ਹੋ ਗਏ ਜੀ?
ਬਾਈ ਹਜ਼ਾਰ ਹੋ ਗਿਆ।
ਬਾਈ ਹਜ਼ਾਰ ਹੋ ਗਏ ਜੀ।
ਆ ਘੱਟ ਰੇਟ ਵਾਲੀ ਖੜੀ ਹੈ ਇੱਕ, ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ।
ਘੱਟ ਰੇਟ ਵਾਲੀ ਲੈ ਲਓ।
ਇਹ ਵੀ ਕੱਪਣਾ
ਚੱਲ ਤੁਸੀਂ ਐ ਕਰੋ, ਉਹ ਪਰਚੀ ਕਰਾਓ।
ਬੱਕਰੀ ਦੇਖ ਦੇਖ, ਰੇਟ ਵੀ ਉਹਨਾਂ ਕੀ ਹੈ,
ਹਾਂ
ਕਿੰਨੇ ਦੀ ਹੈ?
ਅਠਾਰਾਂ ਹਜ਼ਾਰ ਰੁਪਈਆ।
ਕਿਉਂ ਜੀ, ਲੈਣੀ ਹੈ?
ਯਾਰ,
ਰੇਟ ਵੀ ਬਹੁਤ ਘੱਟ ਹੈ
ਹੈ
ਕੰਨ ਕੁੰਨ ਤਾਂ ਸਿੰਗੀ ਸੁੰਗੀ ਬਹੁਤ ਆ ਪੱਟ ਦੀ ਬਈ।
ਵੀਰੇ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ। ਪਹਿਲੇ ਸੂਏ ਇਹਨੇ ਸੁਣਾ। ਕਰ ਲਾਂਗੇ ਰੇਟ ਇਹਦਾ ਵੀ
ਲਾਲ
ਚਲੋ ਪਰਚੀ ਕਰਾਓ, ਫਿਰ ਦੇਖਦੇ ਹਾਂ ਕਿਹੜਾ।
ਕਰ ਲਾਂਗੇ।
ਆ ਲੈ ਲਾਲ ਲੋਹੀ ਲੋਹੀ।
ਉਹ ਤਾਂ ਇਹਨਾਂ ਦੀ ਮਰਜ਼ੀ ਹੈ ਜੀ ਹੁਣ।
ਲੋਹੀ ਲੈਣੀ ਹੈ ਲੋਹੀ ਲੈ ਲਓ, ਛੋ ਤਾਂ ਆਇਆ ਵੀ ਚੱਲ ਇਹ ਘੱਟ ਮੁੱਲ ਦੀ ਹੈ। ਗੱਭਣ ਦੀ ਵੀਰੇ ਗਾਰੰਟੀ ਲਊਂਗਾ। ਮੋੜ ਜੀ ਸਾਮੀ ਮੋੜ ਜੀ, ਦੇਖ ਵੀਡੀਓ ਚੱਲਦੀ ਹੈ, ਵੀਡੀਓ ਚੱਲਦੀ ਹੈ, ਸਾਮੀ ਮੋੜ ਜੀ, ਦੇਖ ਪੈਸੇ ਡਬਲ ਦਊਂਗਾ ਜੇ ਨਾ ਗੱਭਣ ਹੋਈ।
ਹਰੇਕ ਮੰਡੀ ਆਉਣ ਵਾਲੇ ਬੰਦੇ ਆ ਵੀਰੇ।
ਆਪਾਂ ਤੈਨੂੰ ਇਹ ਕਹਿਣੇ ਆ, ਜਿਹੋ ਜੀ ਕੁਆਲਿਟੀ ਹੈ ਉਹਦਾ ਐ ਵੀ ਛੋਟੀ ਲੱਗ ਗਈ ਇਹ ਬਸ।
ਦੱਸੀ ਨਹੀਂ ਨਹੀਂ ਦੱਸੀ ਜਾਂਦੀ ਆ।
ਹਾਂ ਵੀ ਤੂੰ ਗੱਭਣ ਹੋ ਗਈ, ਸਾਢੇ ਤਿੰਨ ਮਹੀਨੇ ਤੋਂ ਬਾਹਰ ਹੈ।
ਫੜ ਦੇ ਆ ਬੱਕਰੀਆਂ ਤਾਂ ਯਾਰ ਪੂਰੀ ਜਿਹੜੇ ਬੰਦੇ ਨੇ ਰੋਜ਼ ਕੰਮ ਕਰਨਾ।
ਚਲੋ ਕਿਵੇਂ ਕਰਨਾ ਹੈ? ਹੈ ਲੈਣੀ ਨਹੀਂ?
ਕਰ ਲੋ, ਕਰ ਲੋ ਰਹਿ ਬੰਦਾ ਨਹੀਂ ਮਾਰਦਾ ਹੁੰਦਾ ਬਾਈ।
ਤੁਸੀਂ ਦੱਸੋ।
ਰਹਿ ਕਰ ਲੋ।
ਰਾਇ ਕਰ ਲੋ, ਕੋਈ ਗੱਲ ਨਹੀਂ।
ਚੱਲ ਆ ਦੇਖ ਲੈਂਦੇ ਦੋ।
ਤੂੰ ਦੱਸ ਦੇ, ਕੋਈ ਗੱਲ ਨਹੀਂ ਯਾਰ, ਦੱਸ।
ਇਹ ਕਹਿੰਦਾ ਚੱਲ ਦੋ ਮਿੰਟ ਦੇਖਣਾ ਇਹਨੂੰ, ਪਰਚੀ ਦਾ
ਦੋ ਮਿੰਟ ਦੇ ਦੇ।
ਕੋਈ ਨਹੀਂ, ਕੋਈ ਗੱਲ ਨਹੀਂ।
ਕਰਾਓ,
ਪਰਚੀ
ਕੋਈ ਨਾ, ਉਹ ਇਕੱਠੀ ਕਰਾ ਲਈ ਪਰਚੀ ਕਹਿੰਦੇ,
ਪਰਚੀ
ਕੀ ਨਾਮ ਦੀ ਕਰਾਉਣੀ ਹੈ ਬਾਈ? ਪਰਚੀ ਦੱਸ। ਅੰਮ੍ਰਿਤਪਾਲ।
ਇਕੱਠੀ ਕਰਾ ਲਿਓ ਕਹਿੰਦੇ ਭਾਈ।
ਜਦ।
ਕਰਾ ਕੇ ਲਿਆ ਕੇ ਧਰਤੀ ਉਰੇ।
ਜੈਲਪੁਰਾ। ਹਾਂ, ਮੋਹਾਲੀ।
ਚਲੋ ਜੀ।